ਸਤਿ ਸ਼੍ਰੀ ਅਕਾਲ ਜੀ, ਅਸੀਂ ਤੁਹਾਡੀ ਆਪਣੀ blasterjodi। ਸੋ ਬਹੁਤ ਵੱਡੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਆ, ਕਿਉਂਕਿ ਸਾਡੇ ਉਸਤਾਦ ਨਛੱਤਰ ਛੱਤਾ ਜਦ ਦੁਨੀਆ ਨੂੰ ਸਦਾ ਲਈ ਅਲਵਿਦਾ ਕਹਿ ਗਏ ਸੀ, ਸੋ ਉਹਨਾਂ ਦੀ ਬੇਟੀ ਹਰਮਨ ਛੱਤਾ ਜੀ ਦਾ ਬਹੁਤ ਘੈਂਟ ਗਾਣਾ ਔਨ the wait ਆ। ਸੋ ਹਰਮਨ ਛੱਤਾ ਜੀ ਦਾ ਰੁੱਤ ਪਿਆਰ ਦੀ ਰਿਟਰਨ Song, ਜਿਨ੍ਹਾਂ 'ਚ ਅਸੀਂ ਕੀਤਾ ਮੇਨ ਲੀਡ ਤੇ ਕੰਮ,
ਮਾਡਲਿੰਗ ਕੀਤੀ ਆ ਤੇ ਉਹ Song ਨੂੰ ਸੀਰੀਅਸਲੀ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਅੱਜ ਤੱਕ ਅਸੀਂ ਬਿਲਕੁਲ ਵੀ ਨਹੀਂ ਕਿਹਾ ਤੁਹਾਨੂੰ, ਇੰਨਾ ਪ੍ਰੈਸ਼ਰਾਈਜ਼ ਨਹੀਂ ਕੀਤਾ ਕਿ ਵੀ ਪਲੀਜ਼ ਸ਼ੇਅਰ ਕਰੋ। ਅਸੀਂ ਰਿਕੁਐਸਟ ਹੀ ਕਰ ਰਹੇ ਹਾਂ because ਹਰਮਨ ਛੱਤਾ ਜੀ ਜਿਨ੍ਹਾਂ ਦਾ Song ਆ, ਉਹਨਾਂ ਨੂੰ ਆਪਣੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ।
ਕਿਉਂਕਿ ਉਹ ਵੀ ਬਹੁਤ ਥੱਲੋਂ ਉੱਠ ਕੇ ਉੱਪਰ ਜਾਣਾ ਚਾਹੁੰਦੇ ਨੇ ਤੇ ਉਹਨਾਂ ਦੇ ਫਾਦਰ ਸਾਹਿਬ ਨੇ ਬਹੁਤ ਵੱਡੀ ਤਰੱਕੀ ਕਰੀ ਸੀ ਤੇ ਹਜੇ ਤੱਕ ਉਹਨਾਂ ਦੇ ਗਾਣੇ ਤੁਹਾਡੇ ਦਿਲਾਂ 'ਚ, ਤੁਹਾਡੇ ਰਿਕਾਰਡ 'ਚ ਚੱਲਦੇ ਨੇ, ਹਨਾ, ਮਾਰਕੀਟ 'ਚ ਚੱਲਦੇ ਨੇ।
ਬਹੁਤ ਨਾਮ ਕਮਾਇਆ ਸੀਗਾ ਉੱਦਾਂ ਹੀ,
ਇਸ ਲਈ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਸੋ ਉਹਨਾਂ ਦੀਆਂ ਯਾਦਾਂ ਨੂੰ ਤਾਜ਼ਾ ਕਰੋ ਤੇ ਉਹਨਾਂ ਦੀ ਬੇਟੀ ਦਾ ਨਾਮ ਬਹੁਤ ਲੈਵਲ ਤੇ ਜਾ ਕੇ ਖੜੇ। ਕਿੰਨਾਂ ਦੀ ਬਦੌਲਤ? ਤੇ ਤੁਹਾਡੀ ਬਦੌਲਤ। ਜਿੱਦਾਂ
ਕਿਉਂਕਿ ਦੇਖੋ, ਇੱਕ ਦੂਜੇ ਤੋਂ ਬਿਨਾਂ ਆਪਾਂ ਕੁਝ ਨਹੀਂ ਕਰ ਸਕਦੇ, ਤਾਂ ਇੱਕ ਦੂਜੇ ਦੀ ਸਪੋਰਟ ਦੇ ਨਾਲ ਹੀ ਬੰਦਾ ਅੱਗੇ ਵੱਧਦਾ ਹੁੰਦਾ। ਜਿੱਦਾਂ ਤੁਸੀਂ ਸਾਨੂੰ ਸਪੋਰਟ ਕੀਤਾ, ਉਦਾਂ ਹੀ ਪਲੀਜ਼ ਆਹ Song ਨੂੰ ਸਪੋਰਟ ਜ਼ਰੂਰ ਕਰਿਓ।
ਕਿਉਂਕਿ ਕਿਸੇ ਦਾ ਤੁਹਾਡੇ ਕਰਕੇ ਘਰ ਚੱਲ ਸਕਦਾ ਤੇ ਰੋਜੀ ਰੋਟੀ ਚੱਲ ਸਕਦੀ ਹੈ। ਹੱਥ ਜੋੜ ਕੇ ਬੇਨਤੀ ਕਰਦਾ ਮੈਂ ਤੁਹਾਡੇ ਅੱਗੇ, ਲਵ you ਆ, ਤੁਸੀਂ ਇੰਨਾ ਪਿਆਰ ਬਖਸ਼ਿਆ blasterjodi ਨੂੰ, ਐਦਾਂ ਹੀ ਤੁਸੀਂ ਉਹ ਕੁੜੀ ਨੂੰ ਪਿਆਰ ਬਖਸ਼ਣਾ। ਹਰਮਨ ਛੱਤਾ, ਰੁੱਤ ਪਿਆਰ ਦੀ ਰਿਟਰਨ। Thank you.